ਸਿਆਣੇ ਇੱਕ ਗੱਲ ਕਹਿੰਦੇ ਹੁੰਦੇ ਨੇ, ਕਹਿੰਦੇ ਕਿਸੇ ਦੇ ਰਾਹ ਦਾ ਰੋੜਾ ਨਹੀਂ ਬਣੀਦਾ ਹੁੰਦਾ। ਹਾਂ, ਜੇ ਰਾਹ ਦੇ ਵਿੱਚ ਟੋਆ ਤਾਂ ਉਹਨੂੰ ਜ਼ਰੂਰ ਕਹਿੰਦੇ ਭਰ ਦਿਆ ਕਰੋ। ਪਹਿਲਾਂ ਤਾਂ ਮੈਂ ਸਾਰੇ ਜਾਣਿਆਂ ਦਾ, ਤੁਹਾਡਾ ਜਾਗਦੀਆਂ ਜ਼ਮੀਰ ਵਾਲਿਆਂ ਦਾ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਫੋਲੋ ਕੀਤਾ ਹੋਇਆ, ਹੈ ਨਾ। ਤੁਹਾਨੂੰ ਪਤਾ ਵੀ ਮੈਂ ਵੀਡੀਓਆਂ ਅਕਸਰ ਆਲ੍ਹਣਿਆਂ ਦੀਆਂ ਜਾਂ ਹਾਸੀ ਮਜ਼ਾਕ ਵਾਲੀਆਂ ਜਾਂ ਜਾਣਕਾਰੀ ਵਾਲੀਆਂ ਵੀਡੀਓਆਂ ਜਾਂ ਜਿਵੇਂ ਦਰਖਤ ਲਾਉਣ ਵਾਲੀਆਂ ਵੀਡੀਓਆਂ, ਇੱਦਾਂ ਦੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਰਹਿਣਾ ਨਾ। ਕਦੇ ਵੀ ਮੇਰੇ ਪੇਜ 'ਤੇ ਕੋਈ ਮਾੜੀ ਵੀਡੀਓ ਅੱਜ ਤੱਕ ਨਾ ਆਈ ਆ, ਨਾ ਆਉਣੀ ਆ। ਤੇ ਅੱਜ ਨਾ ਆਪਣੇ ਪਿੰਡ ਬੜਬੜ ਵਾਲਾ ਮੋੜ ਆ ਇਹ। ਇਹ ਟੋਲ ਪਲਾਜ਼ੇ ਨੂੰ ਵੀ ਜਾਂਦਾ, ਲੋਹਾਖੇੜੇ ਨੂੰ ਵੀ ਜਾਂਦਾ, ਹਰੀਗੜ੍ਹ ਧਨੌਲੇ ਨੂੰ ਵੀ ਜਾਂਦਾ, ਤਿੰਨੇ ਪਾਸੇ ਰਸਤਾ ਇਹਦੇ ਵਿੱਚ। ਇੱਥੇ ਨਾ ਸਾਡੇ ਪੈਪ ਲੰਘਾਈ ਸੀ ਪੰਚਾਇਤ ਨੇ, ਤੇ ਇੱਥੇ ਮਾੜਾ ਜਿਹਾ ਉਖਲੀ ਸੀ ਯਾਰ, ਇੱਥੇ ਨਾ ਕਈ ਵਾਰ ਗੱਡੀਆਂ ਵੱਜਦੀਆਂ ਸੀ, ਮੋਟਰਸਾਈਕਲ ਡਿੱਗ ਪੈਂਦੇ ਸੀਗੇ, ਖਾਸਾ ਕੁਛ ਹੁੰਦਾ ਸੀ ਇੱਥੇ। ਮੈਂ ਸੋਚਿਆ ਯਾਰ, ਮੈਂ ਕਿਹਾ ਵੀ ਆਪਾਂ ਇੱਟਾਂ ਭਰ ਦਈਏ ਇੱਥੇ। ਸਾਡੇ ਪੰਚਾਇਤੀ ਘਰ ਸੀ ਨੇੜੇ ਟੋਭੇ ਲਵੇ, ਮੈਂ ਉੱਥੋਂ ਵੀ ਇੱਟਾਂ ਕੁਛ ਲਿਆਇਆ ਸੀਗਾ, ਕੁਛ ਸਮਾਧ ਲਵੋਂ ਇੱਟਾਂ ਲੈ ਲਈਆਂ ਸੀਗੀਆਂ, ਘੱਟ ਗਈਆਂ ਸੀ, ਉੱਥੋਂ ਵੀ ਪਾ ਲਈਆਂ। ਤੇ ਉੱਥੋਂ ਦੋ ਤਿੰਨ ਗੇੜੇ ਲਾ ਕੇ ਆਪਾਂ ਸਾਰੀ ਉਖਲੀ ਦਾ ਹੱਲ ਕਰਤਾ ਮਿੱਤਰੋ, ਸਾਰੀ ਪੱਟੀ। ਪਹਿਲਾਂ ਤਾਂ ਬਾਈ ਕਾਂਤੀ ਵੀ ਆ ਗਿਆ ਸੀ, ਮੇਰਾ ਦਾ ਵੀ ਮੈਂ ਟੋਹ ਲਵਾ ਗਿਆ, ਧੰਨਵਾਦ ਹੈ ਨਾ ਜਿੰਨੇ ਵੀ ਭਰਾ ਨੇ ਮੇਰੇ ਨਾਲ ਉੱਥੇ ਕੰਮ ਕਰਾਇਆ। ਤੇ ਮਤਲਬ ਇਹ ਆਪਣਾ ਇਕੱਲੇ ਦਾ ਕੰਮ ਨਹੀਂ ਵੀ ਹੈ ਨਾ ਵੀ ਯਾਰ ਵੀ ਮੈਂ ਇਕੱਲੇ ਨਹੀਂ ਲੰਘਣਾ, ਸਾਰੀ ਦੁਨੀਆ ਨੇ ਲੰਘਣਾ, ਤੁਹਾਨੂੰ ਪਤਾ ਹੁੰਦਾ। ਇਹਦੇ ਵਿੱਚ ਤੁਸੀਂ ਗੱਲਾਂ ਦੇਖਿਓ, ਜਦੋਂ ਵੀ ਮੈਂ ਪਿੰਡ ਦੇ ਵਿੱਚ ਇਹੋ ਜਿਹਾ ਕੰਮ ਕਰਦਾ, ਵਿੱਚ ਲੋਕ ਨਾ ਬਹੁਤ ਧੰਨਵਾਦ ਕਰਕੇ ਜਾਂਦੇ ਨੇ ਵੀ ਬਾਹਲਾ ਵਧੀਆ ਕੰਮ ਕੀਤਾ ਯਾਰ, ਤੈਂ ਉਖਲੀ ਭਰਤੀ ਹੈ ਨਾ। ਕੋਈ ਸਾਫ ਸੇ ਰਾਹ 'ਚ ਜਾਂਦਾ ਬੰਦਾ ਵੀ ਧੰਨਵਾਦ ਕਰਕੇ ਜਾਂਦਾ ਯਾਰ, ਬਹੁਤ ਵਧੀਆ ਉਖਲੀ, ਸਭ ਤੋਂ ਕਹਿੰਦੇ ਯਾਰ ਵਧੀਆ ਕੰਮ ਆ ਜਿਹੜਾ ਬੰਦਾ ਉਖਲੀ ਭਰਦਾ ਨਾ। ਤੁਹਾਡੇ ਵੀ ਬਈ ਜੇ ਰਾਹਾਂ ਦੇ ਵਿੱਚ ਕੋਈ ਉਖਲੀਆਂ ਨੇ ਜਾਂ ਟੋਆ, ਉਹਨੂੰ ਜ਼ਰੂਰ ਭਰ ਦਿਆ ਕਰੋ, ਕਿਉਂ ਲੰਘਦੇ ਟੱਪਦੇ ਦਾ ਕੋਈ ਡਿੱਗ ਨਾ ਪਵੇ। ਤੁਹਾਨੂੰ ਪਤਾ ਨੁਕਸਾਨ ਬਹੁਤ ਹੋ ਜਾਂਦੇ, ਮਹਿੰਗੀਆਂ ਮਹਿੰਗੀਆਂ ਗੱਡੀਆਂ ਨੇ, ਕਈ ਵਾਰ ਕਿਸੇ ਦਾ ਬੰਪਰ ਟੁੱਟ ਜਾਂਦਾ, ਕੋਈ ਮੋੜ 'ਚ ਡਿੱਗ ਪੈਂਦਾ, ਤੁਹਾਨੂੰ ਪਤਾ ਰਸਤੇ ਚੱਲਦੇ ਰਹਿੰਦੇ ਨੇ। ਤੇ ਆਪਾਂ ਇਹ ਫਿਰ ਸੋਚਿਆ, ਮੈਂ ਕਿਹਾ ਯਾਰ ਉਖਲੀ ਬਹੁਤ ਡਬਲ ਆ, ਵੀ ਇਹਨੂੰ ਆਪਾਂ ਇੱਟਾਂ ਨਾਲ ਭਰੀਏ। ਪਹਿਲਾਂ ਤਾਂ ਅਸੀਂ ਕਹੀ ਨਾਲ ਸਾਰੀ ਇਹ ਕੱਢੀ, ਕੱਢ ਕੇ ਇਹਦੀ ਲੇਵਲ ਕਰਕੇ ਚੰਗੀ ਤਰ੍ਹਾਂ ਇੱਟਾਂ ਰੋੜੇ ਇਹਦੇ ਵਿੱਚ ਭਰੇ ਨੇ। ਵੀ ਯਾਰ ਸਭ ਤੋਂ ਕਹਿੰਦੇ ਵੱਡਾ ਪੁੰਨ ਹੁੰਦਾ ਜਿਹੜਾ ਬੰਦਾ ਉਖਲੀਆਂ ਭਰਦਾ। ਮੇਰਾ ਪਹਿਲੇ ਦਿਨੋਂ ਆਦਤ ਆ ਯਾਰ, ਮੈਂ ਹੈ ਨਾ ਕਿਤੇ ਵੀ ਮੈਨੂੰ ਕੋਈ ਉਖਲੀਆਂ ਪਤਾ ਲੱਗ ਜੇ ਵੀ ਇਹ ਬਹੁਤ ਵੱਡੀ ਉਖਲੀ ਆ, ਇਹ ਖਤਰੇ ਦੀ ਨਿਸ਼ਾਨੀ ਆ, ਤਾਂ ਮੇਰਾ ਐਟੋਮੈਟਿਕ ਮਾਈਂਡ ਇਹ ਕਰਦਾ ਜਿੱਦੇ ਤੂੰ ਫਰੀ ਹੋਇਆ ਇਹ ਕੰਮ ਕਰ। ਮੈਂ ਟਾਈਮ 'ਚੋਂ ਟਾਈਮ ਕੱਢ ਕੇ ਇਹ ਕੰਮ ਕਰਦਾ ਹੁੰਦਾ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਮੈਂ ਪਿੰਡਾਂ ਦੇ ਵਿੱਚ ਆਲ੍ਹਣੇ ਜਾਂ ਦਰਖਤ ਲਾਉਣੇ, ਉਹ ਮੇਰਾ ਕੰਮ ਆ ਨਾ, ਸੇਵਾ ਮੈਨੂੰ ਪਰਮਾਤਮਾ ਵੱਲੋਂ ਲੱਗੀ ਹੋਈ ਆ। ਬਾਈ ਦਲੀਪ ਖੱਟੜਾ ਮੇਰੇ ਨਾਲ ਹੀ ਹੁੰਦਾ, ਜਿੰਨੇ ਵੀ ਅਸੀਂ ਦਰਖਤ ਪਿੰਡ ਦੇ ਵਿੱਚ ਲਾਉਣੇ ਆ, ਬੂਟੇ ਵੀ ਪਾਉਣੇ, ਉਹਨਾਂ ਦੀ ਕਟਿੰਗ ਵੀ ਕਰਨੀ, ਸਾਰਾ ਕੁਝ ਦੇਖਭਾਲ ਅਸੀਂ ਕਰਨੀ ਹੀ ਕਰਨੀ ਆ। ਤੇ ਬਾਕੀ ਤੁਹਾਨੂੰ ਦੱਸਦਾ ਲੋਕਾਂ ਦੀ ਸੋਚ ਪਤਾ ਕੀ ਆ, ਮੇਰਾ ਕੰਮ ਆ, ਤੁਹਾਨੂੰ ਸਭ ਨੂੰ ਪਤਾ ਨਾ ਵੀ ਮੈਂ ਆਲ੍ਹਣੇ ਵੀ ਲਾਉਣੇ ਨੇ, ਜੇ ਕੋਈ ਪੰਛੀ ਢਿੱਲਾ ਮਾਠਾ ਸੱਟ ਵੱਜੀ ਆ, ਉਹਨੂੰ ਦੇਖਭਾਲ ਵੀ ਕਰਨੀ ਆ, ਕੋਈ ਨਹਿਰ 'ਚ ਗਾਈਂ ਡਿੱਗ ਪਏ, ਬੱਸਾ ਡਿੱਗ ਜੇ, ਅਸੀਂ ਕੱਢਣ ਜਾਣਾ, ਉਹਦੀ ਦੇਖਭਾਲ ਵੀ ਕਰਨੀ, ਠੀਕ ਆ। ਇੱਕ ਬਾਈ ਬਲਬੀਰ ਹੁੰਦਾ ਸਾਡਾ ਨਾਲ, ਤੇ ਉਹ ਵੀ ਮੇਰੀ ਪੂਰੀ ਮਦਦ ਕਰਦਾ, ਜਦੋਂ ਵੀ ਸਾਨੂੰ ਕਿਤੇ ਲੋੜ ਪੈਂਦੀ ਆ ਸਾਡੇ ਨਾਲ ਖੜ੍ਹਦਾ। ਆਹ ਦੇਖੋ, ਆਪਾਂ ਪ੍ਰੋਪਰ ਇੱਟਾਂ ਚਿਣਤੀਆਂ ਤੇ ਰੋੜੇ ਇੱਟਾਂ ਨਾਲ ਭਰਤਾ, ਵੀ ਆਪਾਂ ਉਹ ਕੰਮ ਜਾਣੀ ਕੀਤਾ ਹੈਗਾ ਵੀ ਚੂਲ ਜਿਹਾ ਵੱਢਿਆ। ਹੁਣ ਇਹਦੇ ਉੱਤੇ ਕਾਲੀ ਮਿੱਟੀ ਪਾਉਣੀ ਆ।
ਵੀ ਇਹ ਜਾਮ ਹੋ ਜੂ। ਪਹਿਲਾਂ ਸੀਮੈਂਟ ਦੀ ਸਲਾਹ ਸੀ, ਸੀਮੈਂਟ ਕਿਸੇ ਪਾਸੋਂ ਮਿਲਿਆ ਨਹੀਂ। ਫਿਰ ਬਾਈ ਬਲਵੀਰ ਕਹਿੰਦਾ ਉੱਥੋਂ ਮਿੱਟੀ ਲੈ ਕੇ ਆ, ਸਾਡੇ ਨਾ ਇੱਕ ਪਾਈਪ ਲਾਈਨ ਪੈ ਰਹੀ ਆ ਅਤੇ ਪਿੰਡ ਦੇ 'ਚ ਪਾਣੀ ਦਾ ਕੰਮ ਚੱਲ ਰਿਹਾ ਵੀ ਲਾ ਲਓ ਸਾ ਖੇਤਾਂ ਦੇ ਵਿੱਚ ਜੇਸੀਬੀ ਚੱਲਦੀ ਆ। ਬਾਈ ਬਲਵੀਰ ਕਹਿੰਦਾ ਉੱਥੋਂ ਲੈ ਕੇ ਆ। ਆਹ ਦੇਖੋ, ਫਿਰ ਆਪਾਂ ਮਿੱਤਰੋ ਗਏ ਉੱਥੇ, ਆਹ ਦੇਖੋ ਪਾਈਪ ਲਾਈਨ ਪੈ ਰਹੀ ਆ ਖੇਤਾਂ ਨੂੰ। ਧੰਨਵਾਦ ਕਰਦੇ ਹਾਂ ਬਾਈ ਮੀਤ। ਇੱਥੋਂ ਮਿੱਤਰੋ ਮੈਂ ਫਿਰ ਰੇਹੜੀ 'ਚ ਭਰ ਕੇ ਕਾਲੀ ਮਿੱਟੀ ਲੈ ਕੇ ਗਿਆ ਅਤੇ ਵੀ ਉਹਦੀਆਂ ਇੱਟਾਂ ਜਾਮ ਹੋ ਜਾਣਗੀਆਂ ਚੰਗੀ ਤਰ੍ਹਾਂ, ਅਤੇ ਲਿਆ ਕੇ ਆਪਾਂ ਕਾਲੀ ਮਿੱਟੀ ਇਹਦੇ ਉੱਪਰ ਪਾਤੀ ਆ। ਜਿਹੜਾ ਕੋਈ ਬਾਈ ਚੰਗਾ ਕੰਮ ਕਰੂਗਾ ਉਹਨੂੰ ਆਪਾਂ ਚੰਗਾ ਕਹਾਂਗੇ, ਜਿਹੜਾ ਮਾੜਾ ਕਰੂਗਾ ਉਹਨੂੰ ਆਪਾਂ ਮਾੜਾ ਕਹਾਂਗੇ, ਠੀਕ ਆ। ਅਤੇ ਧੰਨਵਾਦ ਬਾਈ ਦਲੀਪ ਖੱਟੜੇ ਦਾ, ਮੇਰੇ ਨਾਲ ਹਰ ਇੱਕ ਕੰਮ ਦੇ ਵਿੱਚ ਕੋਈ ਵੀ ਸੇਵਾ ਕਰਨੀ ਆ ਨਾਲ ਮੇਰੇ ਨਾਲ ਕਰਦਾ। ਜਿਵੇਂ ਆ ਤੁਸੀਂ ਬੂਟੇ ਦੇਖ ਰਹੇ ਹੋ, ਸਾਰੇ ਸਾਡੇ ਬੂਟੇ ਲਵਾਏ ਹੋਏ ਸੀ ਸਕੂਲ ਦੇ ਆਲੇ ਦੁਆਲੇ। ਅੱਜ ਇਹਨਾਂ ਦੀ ਸਾਰਿਆਂ ਦੀ ਕਰਤੀ ਆਪਾਂ ਕਟਿੰਗ ਬੂਟਿਆਂ ਦੀ, ਅਤੇ ਬਹੁਤ ਜ਼ਿਆਦਾ ਫੈਲੇ ਪਏ ਸੀਗੇ। ਇੱਧਰ ਸੜਕ 'ਤੇ ਵੀ ਆਉਂਦੇ ਸੀ ਦੋਨੇ ਸਾਈਡਾਂ ਵਾਲੇ, ਅਤੇ ਆਹ ਸਾਈਡ ਵੀ ਕੱਟਤੀ ਆਪਾਂ ਅਤੇ ਦੂਜੀ ਸਾਈਡ ਵੀ ਕੱਟਤੀ। ਇਹਨਾਂ ਨੂੰ ਕਾਮਯਾਬ ਕਰਨ ਵਾਸਤੇ ਵੀ ਅਸੀਂ ਬਈ ਪੂਰੀ ਵਾਹ ਲਾਤੀ ਸੀ ਵੀ ਗਰਮੀ ਦੇ ਵਿੱਚ ਤੀਜੇ ਦਿਨ ਪਾਣੀ ਪਾਉਂਦੇ ਰਹੇ ਹਾਂ। ਆਹ ਦੇਖ ਲਓ ਕਿੱਡੇ ਕਿੱਡੇ ਬੂਟੇ ਹੋ ਗਏ। ਅੱਜ ਇਹਨਾਂ ਦੀ ਕਟਿੰਗ ਕਰਦੇ ਹਾਂ ਕਿਉਂਕਿ ਗੱਡੀਆਂ ਕਾਰਾਂ ਬਹੁਤ ਚੱਲਦੀਆਂ ਨੇ ਇੱਧਰ ਦੀ ਟੋਲ ਪਲਾਜ਼ੇ ਕਰਕੇ। ਇਹ ਸਾਰੇ ਗਰਦ ਨਾਲ ਭਰੇ ਪਏ ਨੇ ਵੀ ਇੱਦੂ ਬਾਅਦ ਨਵੇਂ ਫੁੱਟਣਗੇ। ਹੁਣ ਇਹਨਾਂ ਦੀ ਕਟਿੰਗ ਹੋ। ਸਕੂਲ ਦੇ ਆਲੇ ਦੁਆਲੇ ਸਾਰੇ ਜਿਵੇਂ ਸਿਵਿਆਂ ਦੇ ਵਿੱਚ ਹੋ ਗਿਆ, ਕਿਤੇ ਵੀ ਅਸੀਂ ਬੂਟੇ ਲਾਉਂਦੇ ਹਾਂ, ਉਹਨਾਂ ਦੀ ਅਸੀਂ ਦੇਖਭਾਲ ਕਰਦੇ ਹਾਂ। ਅਤੇ ਆਹ ਰੋਡ ਜਾਂਦਾ ਭੂਰੇ ਕੁੱਬੇ ਬੁੱਗਰ ਮੰਡੇਰ ਸਾਹੂਕਿਆਂ ਨੂੰ, ਅਤੇ ਇੱਧਰ ਸਕੂਲ ਵਾਲੀ ਸਾਈਡ ਸਾਰੇ ਬੂਟੇ ਲਾਏ, ਸਾਰਿਆਂ ਦੀ ਅੱਜ ਕਟਿੰਗ ਕਰ ਦਾਂਗੇ, ਤੁਸੀਂ ਦੇਖ ਲਿਓ ਅਤੇ ਸੋਹਣਾ ਵੀ ਲੱਗੂਗਾ ਰਾਹ। ਅਤੇ ਬਾਕੀ ਆਹ ਦੇਖ ਲਓ, ਨਾਲ ਦੀ ਨਾਲ ਕਟਿੰਗ ਹੋ ਗਈ ਅਤੇ ਤੁਹਾਨੂੰ ਦਿਖਾਉਣੇ ਆ। ਇੱਧਰ ਆਪਾਂ ਕਟਿੰਗ ਕਰਤੀ। ਦੂਜੀ ਸਾਈਡ ਬਾਈ ਦਲੀਪ ਖੱਟੜਾ ਕਹਿੰਦਾ ਮੈਂ ਆਉਣਾ ਅਤੇ ਕਹਿੰਦਾ ਮੈਂ ਕਰਦਾ। ਅਤੇ ਬਾਕੀ ਅਸੀਂ ਬਈ ਜਿੰਨਾ ਕੀ ਹੁੰਦਾ ਆਪਾਂ ਤਾਂ ਆਪਾਂ ਕਰੀ ਜਾਂਦੇ ਆਪਣੇ ਪਿੰਡ ਦੇ ਵਿੱਚ। ਅਤੇ ਬਾਕੀ ਹੈ ਨਾ, ਤੁਹਾਨੂੰ ਪਤਾ ਕਹਿਣ ਵਾਲੇ ਨੇ ਕਹਿ ਹੀ ਦਿੰਦਾ ਹੁੰਦਾ ਅਗਲਾ ਵੀ ਇਹ ਐਂ ਕਰਦੇ ਆ। ਤੁਸੀਂ ਟਾਈਮ ਕੱਢ ਕੇ ਤਾਂ ਦੇਖੋ ਯਾਰ ਕੁਦਰਤ ਲਈ ਤੁਸੀਂ, ਹੈ ਨਾ। ਬਸ ਇੱਕ ਇਹ ਗੱਲਾਂ ਬਾਤਾਂ ਕਰ ਸਕਦੇ ਨੇ, ਇਹ ਕੁਛ ਨਹੀਂ ਕਰ ਸਕਦੇ ਵੀ ਯਾਰ ਬੰਦੇ ਨੂੰ ਨਿੰਦ ਸਕਦੇ ਨੇ, ਬੰਦੇ ਦੀਆਂ ਵੀ ਯਾਰ ਮੈਂ ਉਹ ਲੋਕਾਂ ਦੀ ਪਰਵਾਹ ਨਹੀਂ ਕਰਦਾ ਹੁੰਦਾ। ਮੇਰੇ ਨਾਲ ਬਹੁਤ ਭਰਾ ਮੇਰਾ ਸਾਥ ਦਿੰਦੇ ਨੇ, ਜਿਹਨੂੰ ਮਰਜ਼ੀ ਇੱਕ ਫੋਨ ਮਾਰ ਦਈਏ ਨਾਲ ਦੀ ਨਾਲ। ਜਦੋਂ ਮੈਂ ਉਖਲੀ ਭਰ ਰਿਹਾ ਸੀ, ਇੱਕ ਬੰਦੇ ਨੇ ਮੈਨੂੰ ਇਹ ਗੱਲ ਕਹੀ, ਕਹਿੰਦਾ ਯਾਰ ਤੇਰੇ ਵਰਗਾ ਮੈਂ ਬੰਦਾ ਨਹੀਂ ਦੇਖਿਆ, ਤੂੰ ਕਹਿੰਦਾ ਖੇਤ ਵੀ ਫਿਰਦਾ ਰਹਿਣਾ, ਪਸ਼ੂਆਂ 'ਚ ਵੀ ਕੰਮ ਧੰਦਾ ਕਰਦਾ, ਆਲ੍ਹਣੇ ਵੀ ਲਾਉਣਾ, ਦਰੱਖਤ ਵੀ ਲਾਉਣਾ, ਉਖਲੀਆਂ ਵੀ ਭਰੀ ਭਰੀ ਜਾਂਦਾ। ਕਹਿੰਦਾ ਯਾਰ ਤੈਨੂੰ ਪਰਮਾਤਮਾ ਕਿਸੇ ਪਾਸੋਂ ਥੋੜ ਨਹੀਂ ਛੱਡਦਾ, ਪਰ ਜਿਹੜੇ ਹਿਸਾਬ ਨਾਲ ਤੇਰੀ ਸੇਵਾ। ਮੈਂ ਕਿਹਾ ਬਈ ਯਾਰ ਹੈ ਨਾ, ਪਰਮਾਤਮਾ ਵੱਲੋਂ ਸੇਵਾ ਲੱਗੀ ਹੋਈ ਆ, ਇਹ ਵੀ ਕਰਮ ਵਾਲੇ ਨੂੰ ਮਿਲਦੀ ਆ, ਵੀ ਹਰ ਇੱਕ ਦੇ ਹਿੱਸੇ ਨਹੀਂ ਆਉਂਦੀ। ਪਰ ਬੰਦਾ ਗੱਲਾਂ ਕਰ ਸਕਦਾ ਪਰ ਕੰਮ ਨਹੀਂ ਕਰ ਸਕਦਾ, ਵੀ ਇਹ ਸੇਵਾ ਸਬੱਬ ਨਾਲ ਹੀ ਮਿਲਦੀ ਆ। ਅਸੀਂ ਆਲ੍ਹਣੇ ਲਾਉਣੇ, ਅਸੀਂ ਦਰੱਖਤ ਲਾਉਣੇ, ਅਸੀਂ ਦਰੱਖਤਾਂ ਨੂੰ ਪਾਲਣਾ, ਪਾਣੀ ਪਾਉਣਾ, ਦੇਖਭਾਲ ਕਰਨੀ, ਇਹ ਪਰਮਾਤਮਾ ਵੱਲੋਂ ਡਿਊਟੀ ਲੱਗੀ ਹੋਈ ਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਜਣਿਆਂ ਦਾ ਜਿਨ੍ਹਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ।